ਪੰਜਾਬ ਅਸੈਂਬਲੀ ਦਾ ਬੜਾ ਪਿੰਡ ਪਹਿਲਾਂ ਕੰਸਟੀਚੁਐਂਸੀ ਰਿਹਾ ਹੈ। ਇਹ ਉਸ ਹਲਕੇ ਦੀ, ਉਸ ਪਿੰਡ ਦੀ ਮਹਾਨ ਵਿਸ਼ਾਲ ਮੀਟਿੰਗ ਹੋਈ ਆ। ਬੜੇ ਪਿੰਡ ਦੀ ਸੰਮਤੀ ਅੱਜ ਤਾਈਂ ਕਦੇ ਵੀ ਹਰੀ ਨਹੀਂ, ਹਮੇਸ਼ਾ ਵੱਡੀ ਲੀਡ ਤੇ। 600 ਦੀ ਲੀਡ ਪਿਛਲੀ ਵਾਰੀ ਮੇਰੀ ਹੋਈ ਸੀ। ਸਾਰੇ ਪਿੰਡ ਨੇ ਵਿਸ਼ਵਾਸ ਕੀਤਾ ਕਿ ਮੇਰੀ ਧਰਮ ਪਤਨੀ ਨੂੰ ਮੌਕਾ ਦਿੱਤਾ, ਦੁਬਾਰਾ ਸਾਡੇ ਫੈਮਿਲੀ ਤੇ ਵਿਸ਼ਵਾਸ ਕੀਤਾ। ਐਤਕੀ ਅਸੀਂ ਉਸ ਤੋਂ ਵੀ ਵੱਡੀ ਲੀਡ ਪ੍ਰਾਪਤ ਕਰਾਂਗੇ। ਵੀਰ ਜੀ, ਪਿਛਲੇ ਟਾਈਮ ਬਲਾਕ ਸੰਮਤੀ 'ਚ ਸਾਡੀ ਸਰਕਾਰ ਵੇਲੇ ਪਿੰਡ ਦੇ ਵਿੱਚ ਥਾਂ ਥਾਂ ਸਾਡੇ ਨੀਂਹ ਪੱਥਰ ਵੀ ਲੱਗੇ ਹੋਏ ਔਰ ਕੰਮ ਹੋਏ ਹੋਏ ਆ।
ਬਲਾਕ ਸੰਮਤੀ ਚੋਂ ਪਹਿਲਾਂ
ਮਿਲਦੇ ਦੀ ਬਿਲਕੁਲ ਪੈਸੇ ਪਹਿਲੀ ਵਾਰੀ ਹੋਇਆ। ਬੜੇ ਪਿੰਡ ਬਲਾਕ ਸੰਮਤੀ ਨੇ ਪਿੰਡ ਲਈ ਗ੍ਰਾਂਟਾਂ ਲਿਆਂਦੀਆਂ। ਸਾਡਾ ਚੋਣ ਨਿਸ਼ਾਨ ਪੰਜਾ, ਉਹਦੇ ਲਈ ਕਿ ਅਸੀਂ ਆਪਣੀ ਪਾਰਟੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਈਏ। ਸਾਡੇ ਸਾਰੇ ਨੌਜਵਾਨ ਸਾਥੀਆਂ ਦਾ, ਬਜ਼ੁਰਗਾਂ ਦਾ ਆਸ਼ੀਰਵਾਦ, ਸਾਡੀਆਂ ਮਾਤਾਵਾਂ ਭੈਣਾਂ ਦੀਆਂ ਦੁਆਵਾਂ ਦੇ ਨਾਲ ਇਹ ਇਲੈਕਸ਼ਨ ਅਸੀਂ ਵੱਡੀ ਲੀਡ ਨਾਲ ਜਿੱਤਾਂਗੇ।
ਕਾਂਗਰਸ ਪਾਰਟੀ ਦੀ ਬੜੇ ਪਿੰਡ ਵਿਖੇ ਬੜੀ ਵੱਡੀ ਇੱਕ ਮੀਟਿੰਗ ਹੋਈ ਆ, ਜਿਹਦੇ ਵਿੱਚ ਸੈਂਕੜੇ ਜਿਹੜੇ ਲੋਕ ਆ ਪਹੁੰਚੇ ਹੋਏ ਸੀਗੇ ਤੇ ਇੱਥੋਂ ਬਲਾਕ ਸੰਮਤੀ ਜ਼ੋਨ ਮਸੰਦਪੁਰ ਤੋਂ ਰਜਵੰਤ ਕੌਰ ਜੀ ਕਾਂਗਰਸ ਪਾਰਟੀ ਵੱਲੋਂ ਖੜੇ ਆ ਤੇ ਮੈਂ
ਲੈ ਲੈਣ ਜ਼ੋਨ ਨੰਬਰ 1 ਬੜਾ ਪਿੰਡ।
ਬੜਾ ਪਿੰਡ ਜ਼ੋਨ ਤੋਂ ਰਜਵੰਤ ਕੌਰ ਜੀ ਖੜੇ ਆ ਤੇ ਦੀਪਾ ਜੀ ਨਾਲ ਗੱਲ ਕਰਾਂਗੇ। ਦੀਪਾ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਆ? ਅੱਜ ਦੇਖਣ ਨੂੰ ਮਿਲਿਆ ਕਿ ਕਾਫੀ ਤੁਹਾਡੇ ਨਾਲ ਜਿਹੜੇ ਆ ਲੋਕ ਜੁੜੇ ਹੋਏ।
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡਾ ਆ ਕੇ ਕਵਰਿੰਗ ਕੀਤਾ। ਇਹ ਜਿਹੜੀ ਬੜੇ ਪਿੰਡ ਦੀ ਮੀਟਿੰਗ ਹੋਈ ਹੈ, ਫਿਲੌਰ ਹਲਕੇ ਦੀ ਇਤਿਹਾਸਿਕ ਮੀਟਿੰਗ ਹੋਈ ਆ, ਸਭ ਤੋਂ ਵੱਡੀ ਮੀਟਿੰਗ। ਬੜਾ ਪਿੰਡ ਪਹਿਲਾਂ ਕੰਸਟੀਚੁਐਂਸੀ ਰਿਹਾ ਆ, ਪੰਜਾਬ ਅਸੈਂਬਲੀ ਦਾ ਬੜਾ ਪਿੰਡ ਪਹਿਲਾਂ ਕੰਸਟੀਚੁਐਂਸੀ ਰਿਹਾ ਆ। ਇਹ ਉਸ ਹਲਕੇ ਦੀ, ਉਸ ਪਿੰਡ ਦੀ ਮਹਾਨ ਵਿਸ਼ਾਲ ਮੀਟਿੰਗ ਹੈਗੀ ਆ। ਬੜੇ ਪਿੰਡ ਦੀ ਸੰਮਤੀ ਅੱਜ ਤਾਈਂ ਕਦੇ ਵੀ ਹਰੀ ਨਹੀਂ, ਹਮੇਸ਼ਾ ਵੱਡੀ ਲੀਡ ਤੇ। 600 ਦੀ ਲੀਡ ਪਿਛਲੀ ਵਾਰੀ ਮੇਰੀ ਹੋਈ ਸੀ। ਸਾਰੇ ਪਿੰਡ ਨੇ ਵਿਸ਼ਵਾਸ ਕੀਤਾ ਕਿ ਮੇਰੀ ਧਰਮ ਪਤਨੀ ਨੂੰ ਮੌਕਾ ਦਿੱਤਾ, ਦੁਬਾਰਾ ਸਾਡੇ ਫੈਮਿਲੀ ਤੇ ਵਿਸ਼ਵਾਸ ਕੀਤਾ। ਐਤਕੀ ਅਸੀਂ ਉਸ ਤੋਂ ਵੀ ਵੱਡੀ ਲੀਡ ਪ੍ਰਾਪਤ ਕਰਾਂਗੇ ਔਰ ਇਹ ਮਿਸਾਲ ਕਾਇਮ ਕਰਾਂਗੇ ਫਿਲੌਰ ਹਲਕੇ ਦੀ, ਬੜੇ ਪਿੰਡ ਦੀ ਜਿਹੜੀ ਸੰਮਤੀ ਹੋਊਗੀ, ਸਭ ਤੋਂ ਭਾਰੀ ਵੱਡੀ ਬਹੁਮਤ ਨਾਲ ਜਿੱਤਾਂ।
ਤੁਸੀਂ ਬਲਾਕ ਸੰਮਤੀ ਮੈਂਬਰ ਰਹਿ ਚੁੱਕੇ ਪਹਿਲੋਂ?
ਬਿਲਕੁਲ, ਮੈਂ ਸਾਬਕਾ ਬਲਾਕ ਸੰਮਤੀ ਰਹਿ ਚੁੱਕਾ ਬਿਲਕੁਲ।
ਹੁਣ ਇਹ ਦੇਖਣ ਨੂੰ ਮਿਲਦਾ ਕਿ ਸੁਣਨ ਨੂੰ ਮਿਲਦਾ ਆ ਕਿ ਬਲਾਕ ਸੰਮਤੀਆਂ ਦਾ ਕੋਈ ਫਾਇਦਾ ਨਹੀਂ ਹੈਗਾ, ਇੱਥੇ ਪੈਸੇ ਖਰਾਬ ਕਰਨ ਦਾ, ਇਲੈਕਸ਼ਨ ਲੜਨ ਦਾ ਕੋਈ ਫਾਇਦਾ ਨਹੀਂ।
ਵੀਰ ਜੀ, ਪਿਛਲੇ ਟਾਈਮ ਬਲਾਕ ਸੰਮਤੀ 'ਚ ਸਾਡੀ ਸਰਕਾਰ ਵੇਲੇ ਪਿੰਡ ਦੇ ਵਿੱਚ ਥਾਂ ਥਾਂ ਸਾਡੇ ਨੀਂਹ ਪੱਥਰ ਵੀ ਲੱਗੇ ਹੋਏ ਔਰ ਕੰਮ ਹੋਏ ਹੋਏ ਆ।
ਬਲਾਕ ਸੰਮਤੀ ਚੋਂ ਪਹਿਲਾਂ
ਮਿਲਦੇ ਦੀ ਬਿਲਕੁਲ ਪੈਸੇ ਪਹਿਲੀ ਵਾਰੀ ਹੋਇਆ। ਬੜੇ ਪਿੰਡ ਬਲਾਕ ਸੰਮਤੀ ਨੇ ਪਿੰਡ ਲਈ ਗ੍ਰਾਂਟਾਂ ਲਿਆਂਦੀਆਂ, ਪੈਸੇ ਲਿਆਂਦੇ, ਧਾਰਮਿਕ ਜਿਹੜੇ ਸਾਡੇ ਮੰਦਰ ਆ, ਮੰਦਰ ਮਸਜਿਦ ਆ, ਸਾਡੇ ਆਸ਼ਰਮ ਆ, ਉਹਨਾਂ ਲਈ ਅਸੀਂ ਗ੍ਰਾਂਟਾਂ ਲਿਆਂਦੀਆਂ ਤੇ ਪਿੰਡ ਦੇ ਵਿਕਾਸ ਲਈ, ਪਿੰਡ ਦੀਆਂ ਗਲੀਆਂ ਲਈ ਅਸੀਂ ਗ੍ਰਾਂਟਾਂ ਲਿਆਂਦੀਆਂ ਔਰ ਲੋਕਾਂ ਦੇ ਹੁੰਮ ਹੁਮਾ ਕੇ ਵੱਧ ਚੜ੍ਹ ਕੇ ਕੰਮ ਕੀਤੇ ਔਰ ਦੱਸਿਆ ਇੱਕ ਵਾਰੀ ਕਿ ਬਲਾਕ ਸੰਮਤੀ ਕੀ ਹੁੰਦੀ ਹੈ। ਠੀਕ।
ਤੇ ਕੀ ਅਪੀਲ ਕਰੋਗੇ ਤੁਸੀਂ, ਕਿਉਂਕਿ 14 ਦਸੰਬਰ ਨੂੰ ਇਹ VOTING ਆ, ਕੀ ਅਪੀਲ ਕਰੋਗੇ ਕਿ ਇਹ ਜਿਹੜੀ ਬਲਾਕ ਸੰਮਤੀ ਦੀ ਇਲੈਕਸ਼ਨ ਆ, ਤੁਸੀਂ ਉਹਦੇ ਵਾਸਤੇ ਕੀ ਅਪੀਲ ਕਰ?
ਦੇਖੋ ਵੀਰ ਮੇਰੇ, ਇਹ ਜਿਹੜੀ ਇਲੈਕਸ਼ਨ ਆ ਨਾ, ਇਹ ਮੇਰੀ ਜਾਂ ਮੇਰੇ ਪਰਿਵਾਰ ਦੀ ਨਹੀਂ ਆ। ਇਹ ਤੁਸੀਂ ਸਾਰੇ ਇਕੱਠ ਨੂੰ ਦੇਖ ਸਕਦੇ ਹੋ, ਸਾਡੇ ਪਿੰਡ ਦੇ ਨੌਜਵਾਨ ਸਾਥੀਆਂ ਦੀ, ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ, ਸਾਡੀਆਂ ਮਾਤਾਵਾਂ ਭੈਣਾਂ। ਪਹਿਲੀ ਵਾਰੀ ਹੋਇਆ ਹੁੰਮ ਹੁਮਾ ਕੇ 20-20, 25-25, 50-50 ਬੁੜੀਆਂ ਦੇ ਜਥਿਆਂ ਨੇ ਵਰਕ ਕੀਤਾ ਆ ਔਰ ਘਰ ਘਰ ਡੋਰ ਟੂ ਡੋਰ ਜਾ ਕੇ, ਡੋਰ ਟੂ ਡੋਰ ਜਾ ਕੇ ਕੰਪੇਨ ਕੀਤੀ ਆ। ਬੀਬੀਆਂ ਨੇ ਵੀ ਕੀਤੀ, ਸਾਡੇ ਨੌਜਵਾਨ ਸਾਥੀਆਂ ਨੇ। ਇਹ ਮੇਰੀ ਇਲੈਕਸ਼ਨ ਜਾਂ ਮੇਰੀ ਵਾਈਫ ਦੀ ਇਲੈਕਸ਼ਨ ਨਹੀਂ ਆ, ਇਹ ਕਾਂਗਰਸ ਪਾਰਟੀ ਦੇ ਲਈ, ਸਾਡਾ ਚੋਣ ਨਿਸ਼ਾਨ ਪੰਜਾ, ਉਹਦੇ ਲਈ ਕਿ ਅਸੀਂ ਆਪਣੀ ਪਾਰਟੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਈਏ। ਸਾਡੇ ਸਾਰੇ ਨੌਜਵਾਨ ਸਾਥੀਆਂ ਦਾ, ਬਜ਼ੁਰਗਾਂ ਦਾ ਆਸ਼ੀਰਵਾਦ, ਸਾਡੀਆਂ ਮਾਤਾਵਾਂ ਭੈਣਾਂ ਦੀਆਂ ਦੁਆਵਾਂ ਦੇ ਨਾਲ ਇਹ ਇਲੈਕਸ਼ਨ ਅਸੀਂ ਵੱਡੀ ਲੀਡ ਨਾਲ ਜਿੱਤ ਔਰ ਇਤਿਹਾਸਕ ਇਹ ਲੀਡ ਹੋਊਗੀ ਫਿਲੌਰ ਹਲਕੇ 'ਚ, ਬੜੇ ਪਿੰਡ 'ਚ। ਪਾਰਟੀ ਲਈ ਅਸੀਂ ਇਕੱਠੇ ਹੋ ਕੇ, ਇਕਮੁੱਠ ਹੋ ਕੇ ਕੰਮ ਕਰ ਰਹੇ ਹਾਂ। ਭਾਵੇਂ ਐਮਪੀ ਸਾਹਿਬ ਹੋਣ, ਐਮਐਲਏ ਸਾਹਿਬ ਹੋਣ, ਅਸੀਂ ਕਾਂਗਰਸ ਪਾਰਟੀ ਲਈ ਇਕੱਠੇ ਹੋ ਕੇ ਕੰਮ।
ਇਹ ਸਨ ਮੇਰੇ ਨਾਲ ਦੀਪਾ ਜੀ, ਜਿਹੜੇ ਇੱਥੋਂ ਇਲੈਕਸ਼ਨ ਲੜ ਰਹੇ ਆ, ਤੇ ਇਹਨਾਂ ਦਾ ਮੰਨਣਾ ਹੈ ਕਿ ਜਿਹੜੀ ਇਹ ਕਾਂਗਰਸ ਪਾਰਟੀ ਇੱਥੋਂ ਕਦੀ ਹਰੀ ਨਹੀਂ ਹੈਗੀ, ਇਹ ਬਲਾਕ ਸੰਮਤੀ ਮੈਂਬਰ ਪਹਿਲਾਂ ਵੀ ਰਹਿ ਚੁੱਕੀ ਆ। ਤੇ ਇਹਨਾਂ ਦਾ ਕਹਿਣਾ ਕਿ ਬਲਾਕ ਸੰਮਤੀ ਵਿੱਚੋਂ ਵੀ ਗ੍ਰਾਂਟਾਂ ਮਿਲਦੀਆਂ ਤੇ ਇਹਨਾਂ ਨੇ ਗ੍ਰਾਂਟਾਂ ਲਾਈਆਂ ਵੀ ਆ। ਤੇ Chetna Channel ਲਈ ਪ੍ਰਦੀਪ।